ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਸਾਡੇ ਨਾਲ ਨੇ। Australia ਦੇ ਵਿੱਚ ਲੈਵਲ ਬਦਲਿਆ ਹੈ, ਪਰ Australia ਦੇ ਵਿੱਚ ਮਾਸਟਰਸ ਪ੍ਰੋਗਰਾਮ ਦੀ ਕੀ ਸਿਚੁਏਸ਼ਨ ਹੈ, ਮਾਸਟਰ ਪ੍ਰੋਗਰਾਮਸ ਦੇ ਉੱਤੇ ਕੌਣ-ਕੌਣ ਐਲੀਜੀਬਲ ਹੈ, ਫੰਡਸ, fees, ਤਮਾਮ ਪੁਆਇੰਟਸ ਹਾਈਲਾਈਟ ਕਰਨਗੇ ਦਾ visa ਆਫਿਸ ਤੋਂ ਸਨੇਹਾ ਮੈਡਮ। ਸਨੇਹਾ ਜੀ, ਮੈਂ ਚਾਹੂੰਗਾ ਕਿ ਚੰਗੀ ਤਰ੍ਹਾਂ ਨਾਲ ਇਸ ਛੋਟੀ ਜਿਹੀ ਵੀਡੀਓ 'ਚ ਤੁਸੀਂ ਐਕਸਪਲੇਨ ਕਰੋ।
ਸੋ Australia study ਵੀਜ਼ੇ ਲਈ ਬਹੁਤ ਇਨਕੁਆਇਰੀਜ਼ ਵੱਧ ਗਈਆਂ। ਆਬਵੀਅਸ ਆ, ਕਿਉਂਕਿ ਹੁਣ ਲੈਵਲ ਚੇਂਜ ਹੋਣ ਕਰਕੇ ਜਿਹੜੇ ਲੋਕ Australia ਲਈ ਵੇਟ ਕਰ ਰਹੇ ਸੀ, ਉਹਨਾਂ ਦੀ ਵੀ ਕੁਐਸਚਨਿੰਗ ਆਣੀ ਸਟਾਰਟ ਹੋ ਗਈ ਆ ਔਰ ਇੱਕ ਹੋਪ ਨਵੀਂ ਬਣ ਗਈ ਆ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਰਹੇਗਾ, ਅੱਜ ਦਾ ਜਿਹੜਾ ਸ਼ੋਅ ਰਹੇਗਾ, ਉਹ ਰਹੇਗਾ ਮਾਸਟਰਸ ਪ੍ਰੋਗਰਾਮਸ ਲਈ ਲੈ ਕੇ। ਸੋ ਮਾਸਟਰ ਪ੍ਰੋਗਰਾਮ ਲਈ ਅਗਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਗ੍ਰੈਜੂਏਸ਼ਨ 'ਚ ਕਿੰਨੀ ਪਰਸੈਂਟੇਜ, ਕੀ Requirements ਹੈਗੀਆਂ ਔਰ ਬੈਨੀਫਿਟਸ ਕੀ ਆ ਮਾਸਟਰਸ ਦੇ Australia ਦੇ ਵਿੱਚ। ਸੋ ਸਭ ਤੋਂ ਪਹਿਲੇ Requirements ਦੀ ਗੱਲ ਕਰਦੇ ਹਾਂ। ਤੁਹਾਡੀ ਗ੍ਰੈਜੂਏਸ਼ਨ ਦੇ ਵਿੱਚ ਐਟਲੀਸਟ ਪਚਵੰਜਾ ਪਰਸੈਂਟ ਜਾਂ ਸੱਠ ਪਰਸੈਂਟ ਹੋਣੇ ਚਾਹੀਦੇ ਆ। ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਕਿ ਅਸੀਂ ਲੈਵਲ ਇੱਕ ਦੀ ਯੂਨੀਵਰਸਿਟੀ, ਲੈਵਲ ਦੋ ਦੀ ਯੂਨੀਵਰਸਿਟੀ, ਤਾਂ ਉਹਨਾਂ ਦੀਆਂ Requirements ਵੀ ਅਲੱਗ-ਅਲੱਗ ਹੁੰਦੀਆਂ, ਬਟ ਇਹ ਤੋਂ ਘੱਟ ਪਰਸੈਂਟੇਜ ਨਹੀਂ ਚੱਲੇਗੀ। ਸੋ ਇੱਥੇ ਬਹੁਤ ਗੁੱਡ ਨਿਊਜ਼ ਹੈ ਕਿ ਗੈਪ Australia ਮਾਸਟਰਸ ਤੋਂ ਬਾਅਦ ਸੱਤ ਤੋਂ ਅੱਠ ਸਾਲ ਦਾ ਵੀ ਐਕਸੈਪਟ ਕਰਦਾ, ਬਟ ਤੁਹਾਡੇ ਕੋਲ ਉਹਦਾ ਪ੍ਰੋਪਰ ਜਸਟੀਫਿਕੇਸ਼ਨ ਹੋਣੀ ਚਾਹੀਦੀ ਆ। ਲੈਂਗੁਏਜ ਟੈਸਟ ਦੀ ਗੱਲ ਕਰੀਏ ਤਾਂ ਐਟਲੀਸਟ ਤੁਹਾਡੇ ਛੇ ਪੁਆਇੰਟ ਪੰਜ, ਨਾਟ ਲੈਸ ਦੈਨ ਛੇ ਹੋਣ ਜਾਂ ਛੇ ਈਚ ਹੋਣ, ਤਾਂ ਉਹ ਵੀ ਡਿਪੈਂਡ ਕਰੇਗਾ ਯੂਨੀਵਰਸਿਟੀ ਟੂ ਯੂਨੀਵਰਸਿਟੀ, ਉਸ ਹਿਸਾਬ ਨਾਲ ਪ੍ਰੋਫਾਈਲ ਐਕਸੈਪਟ ਕਰਦੇ ਆ। ਐਂਡ pte ਦਾ ਜਿਹੜਾ ਸਕੋਰ ਹੈਗਾ ਵਾ, ਉਹ ਵੀ ਤੁਹਾਡਾ at least ਚੁਰੰਜਾ, ਨਾਟ ਲੈਸ ਦੈਨ ਪੰਜਾਹ ਹੋਵੇ। ਮੈਂ ਇੱਕ ਹੋਰ ਚੀਜ਼ ਕਹਿ ਦਿੰਦੀ ਆ ਕਿ ਅਗਰ ਤੁਸੀਂ Australia ਕਰਨਾ ਚਾਹੁੰਦੇ ਹੋ, ਕਿਉਂਕਿ ਜਿੱਦਾਂ ਸਾਨੂੰ ਕੁਐਸਚਨਿੰਗ ਆਉਂਦੀ ਹੁੰਦੀ, ਲਾਈਕ canada ਦੀ ਅਗਰ ਆਪਾਂ ਗੱਲ ਕਰੀਏ ਤਾਂ canada 'ਚ ielts ਦੀ ਜ਼ਿਆਦਾ ਵੈਲਿਊ ਆ, ਇੱਦਾਂ ਹੀ Australia ਦੇ ਵਿੱਚ pte ਦੀ ਜ਼ਿਆਦਾ ਵੈਲਿਊ ਆ। ਤੇ ਜਿਨ੍ਹਾਂ ਨੇ ਹੁਣ ਐਂਟਰੈਂਸ ਦੇਣੇ ਆ, ਉਹ pte ਦਾ ਦਿਓ ਅਗਰ ਉਹਨਾਂ ਨੇ Australia ਦਾ ਕਰਨਾ ਵਾ। Then ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ, ਇਹਦੇ ਵਿੱਚ ਤੁਹਾਡਾ ਸਪਾਊਸ ਵੀ ਨਾਲ ਜਾਏਗਾ। ਤੁਹਾਡੀ ਮੈਰਿਜ ਇੱਕ ਜਾਂ ਡੇਢ ਸਾਲ ਪੁਰਾਣੀ ਹੋਣੀ ਚਾਹੀਦੀ ਆ। ਤੁਹਾਡਾ ਜਿਹੜਾ ਸਪਾਊਸ ਹੈਗਾ, ਉਹ ਗ੍ਰੈਜੂਏਟ ਹੋਣਾ ਜ਼ਰੂਰੀ ਹੈਗਾ ਵਾ। ਐਂਡ ਹੁਣ ਹੋਰ ਮਾਸਟਰਸ ਦੀ ਬੈਨੀਫਿਟਸ ਦੀ ਗੱਲ ਕਰੀਏ ਤਾਂ ਮਾਸਟਰਸ ਜਿਹੜੀ ਇੱਥੇ ਹੈਗੀ ਆ, ਦੋ ਸਾਲ ਦੀ ਹੈਗੀ ਆ ਔਰ ਤੁਹਾਨੂੰ ਤਿੰਨ ਸਾਲ ਦਾ P S W ਮਿਲਦਾ। ਔਰ ਅਗਰ ਤੁਸੀਂ ਰੀਜਨਲ ਏਰੀਆ 'ਚ ਜਾ ਰਹੇ ਹੋ ਤਾਂ ਤੁਹਾਨੂੰ ਚਾਰ ਸਾਲ ਦਾ ਵਰਕ ਪਰਮਿਟ ਮਿਲਦਾ, ਔਰ ਇੱਕ ਤੁਹਾਡਾ ਸੁਪਰ ਰੀਜਨਲ ਏਰੀਆ 'ਚ ਅਗਰ ਤੁਸੀਂ ਜਾ ਰਹੇ ਹੋ ਤਾਂ ਤੁਹਾਨੂੰ ਪੰਜ ਸਾਲ ਦਾ P S W ਮਿਲਦਾ। ਸੋ ਤੁਹਾਡੇ ਪੰਜ ਛੇ ਸਾਲ ਬਹੁਤ ਹੀ ਸਿਕਿਉਰ ਹੈਗੇ ਆ। ਪਲੱਸ ਅਗਰ ਤੁਸੀਂ ਮਾਸਟਰਸ ਕਰਨ ਜਾਂਦੇ ਹੋ ਤਾਂ ਤੁਹਾਨੂੰ ਜਿਹੜਾ ਮਾਸਟਰਸ ਦੇ ਵਿੱਚ pr ਦੇ ਪੁਆਇੰਟਸ ਮਿਲਦੇ ਆ ਔਰ ਤੁਹਾਡੀ pr ਵੀ ਕੱਲ੍ਹ ਨੂੰ ਈਜ਼ੀ ਹੈਗੀ ਆ। ਸੋ ਦੇਖੋ, canada ਵਾਂਗੂ ਗਲਤੀਆਂ ਨਹੀਂ ਕਰਨੀਆਂ।
ਬਹੁਤ ਸੋਚ ਸਮਝ ਕੇ ਆਪਣਾ ਕੋਰਸ, ਆਪਣਾ ਏਰੀਆ ਚੂਜ਼ ਕਰਨਾ ਹੈ ਤਾਂ ਕਿ ਕੱਲ੍ਹ ਨੂੰ ਤੁਹਾਡੀ pr easy ਹੋਵੇ। ਔਰ ਮੋਰ ਓਵਰ, ਲੈਵਲ ਚੇਂਜ ਹੋਣ ਨੂੰ ਸਿਰਫ ਛੇ ਮੰਥ ਲੱਗਣੇ ਆ, ਬਟ ਅੱਗੇ ਦੇਖੋ ਦਸ ਸਾਲ ਬਾਅਦ ਲੈਵਲ ਚੇਂਜ ਹੋਇਆ ਵਾ। ਸੋ ਹੁਣ ਯੂਨੀਵਰਸਿਟੀਜ਼ ਸਟ੍ਰਿਕਟ ਹੀ ਰਹਿਣਗੀਆਂ। ਅਗਰ ਆਪਾਂ ਕਹੀਏ ਕਿ ਯੂਨੀਵਰਸਿਟੀਜ਼ ਬਿਲਕੁਲ ਕੁਝ ਨਹੀਂ ਦੇਖੂਗੀਆਂ, ਜਿੱਦਾਂ ਬਹੁਤ ਜ਼ਿਆਦਾ ਰੀਲਸ ਵਾਇਰਲ ਹੋ ਰਹੀਆਂ ਵਿਦਆਊਟ ielts, ਵਿਦਆਊਟ ਫੰਡ, ਇੱਦਾਂ ਦਾ ਕੁਝ ਵੀ ਨਹੀਂ ਹੈਗਾ ਵਾ। ਸੋ ਮੋਰ ਡਿਟੇਲ ਲਈ ਚੈਨਲ ਤੇ ਬਨੇ ਰਹੋ। ਔਰ ਅਗਰ ਤੁਸੀਂ visa ਆਫਿਕ ਦੇ ਨਾਲ ਅਪਲਾਈ ਕਰਦੇ ਆ, visa ਆਫਿਕ ਤੁਹਾਨੂੰ ਆਲਵੇਜ਼ ਫੈਸਿਲਿਟੀ ਦਿੰਦਾ ਹੈ ਜਿੱਥੇ ਤੁਸੀਂ ਪੈਸੇ ਵੀਜ਼ੇ ਤੋਂ ਬਾਅਦ ਦੇਣੇ ਆ, ਬਟ ਮੈਨੂੰ ਤੁਹਾਡੀ ਪ੍ਰੋਫਾਈਲ ਚਾਹੀਦੀ ਹੈ ਕਿਉਂਕਿ ਅਸੀਂ visa ਲੈਣਾ। ਦੇਖੋ, ਅਸੀਂ ਵੀ ਫਾਈਨੈਂਸ਼ੀਅਲ ਚਲੋ ਇੱਕ part ਹੈ, ਬਿਜ਼ਨਸ ਆ, ਉਹ ਇੱਕ ਸੈਕਿੰਡ ਸਿਨੈਰੀਓ ਆ, ਬਟ ਤੁਹਾਨੂੰ ਅਸੀਂ ਤਿੰਨ ਦੋ ਤਿੰਨ ਮਹੀਨੇ ਇੱਕ ਤਿਆਰੀ ਕਰਾਉਂਦੇ ਆ, ਤੁਹਾਨੂੰ ਸਰਵਿਸਿਜ਼ ਦਿੰਦੇ ਆ, ਤਾਂ visa ਨਹੀਂ ਆਇਆ ਤਾਂ ਨੋ ਯੂਜ਼, ਠੀਕ ਹੈ।
ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਸਾਡੇ ਨਾਲ ਮੌਜੂਦ ਸੀ। ਸਕਰੀਨ ਦੇ ਉੱਪਰ ਟੈਲੀਫੋਨ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ। ਤੁਹਾਡੇ ਮਨ 'ਚ ਕੋਈ ਵੀ ਸਵਾਲ ਹੈ, ਕੋਈ ਵਹਿਮ ਹੈ, ਟੈਲੀਫੋਨ ਕਰਕੇ ਉਸ ਵਹਿਮ ਨੂੰ ਦੂਰ ਕਰੋ, ਉਸ ਸਵਾਲ ਦਾ ਹੱਲ ਪੁੱਛੋ, ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ। ਔਰ ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਆਨਲਾਈਨ ਫਾਈਲ ਲਾ ਸਕਦੇ ਹੋ, ਤੁਸੀਂ ਪਰਸਨਲੀ ਵਿਜ਼ਿਟ ਕਰ ਸਕਦੇ ਹੋ। ਔਰ ਮੇਰੀ ਗੁਜ਼ਾਰਿਸ਼ ਹੈ ਕਿ ਪੂਰੀ ਤਸੱਲੀ ਹੋਣ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਤੋਂ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। Thank you so much.